ਹੋ, ਜੋ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਗਿਆਨ ਦੇ ਮਹਾਨ ਮਹਾਨ ਸਾਗਰ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਗੁਰਬਾਣੀ ਦੇ ਨਾਲ, ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜਨ ਦਾ ਆਪਾਂ ਯਤਨ ਕਰਦੇ ਹਾਂ। ਲੜੀਵਾਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਵਿਚਾਰ ਸਾਂਝੀ ਕਰਦੇ ਆ ਰਹੇ ਹਾਂ। ਸ੍ਰੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਬਹੁਤ ਸੋਹਣਾ ਸਾਨੂੰ ਹਰ ਰੋਜ਼ ਸਮਝਾਉਂਦੇ ਨੇ। ਅੱਜ ਵੀ ਪਾਤਸ਼ਾਹ ਜੀ ਸਮਝਾ ਰਹੇ ਨੇ, ਜਿਹੜਾ ਸ਼ਬਦ ਅੰਗ ਨੰਬਰ ਇੱਕੀ ਤੇ ਸੁਭਾਏਮਾਨ ਪਾਤਸ਼ਾਹ ਜੀ ਆਖ ਰਹੇ ਨੇ, ਸ੍ਰੀ ਰਾਗ ਮਹੱਲਾ ਪਹਿਲਾ। ਏ ਮਨੋ ਮੂਰਖ ਲੋਭੀਆ, ਲੋਭੇ ਲਗਾ ਲੁਭਾਨ। ਸ਼ਬਦ ਨਾ ਭੀਜੈ ਸਾਕਤਾ, ਦੁਰਮਤ ਆਵਨ ਜਾਨ। ਸਾਧੂ ਸਤਿਗੁਰ ਜੇ ਮਿਲੈ, ਤਾਂ ਪਾਈਐ ਗੁਣੀ ਨਿਧਾਨ। ਪਾਤਸ਼ਾਹ ਜੀ ਕਹਿੰਦੇ ਨੇ, ਐ ਮੇਰਿਆ ਮਨਾ, ਤੇਰੇ ਵਰਗਾ ਮੂਰਖ ਕੋਈ ਹੋ ਹੀ ਨਹੀਂ ਸਕਦਾ। ਤੂੰ ਮੂਰਖ ਹੈ, ਤੂੰ ਅਜੇ ਵੀ ਲਾਲਚਾਂ ਦੇ ਵਿੱਚ, ਲੋਭ ਦੇ ਵਿੱਚ ਪਿਆ ਹੋਇਆ ਹੈ, ਅਜੇ ਵੀ ਤੂੰ ਭਰਮਾਂ ਦੇ ਵਿੱਚ ਪਿਆ ਹੋਇਆ ਹੈ। ਮੂਰਖ ਕਿਉਂ ਕਿਹਾ ਪਾਤਸ਼ਾਹ ਜੀ ਨੇ? ਕਿਉਂਕਿ ਗੁਰੂ ਨੇ ਸਾਨੂੰ ਪੈਂਡੇ ਪੈਂਡੇ ਤੇ ਬਾਰ-ਬਾਰ ਸਮਝਾਉਣਾ ਕੀਤਾ ਕਿ ਜਿਨ੍ਹਾਂ ਲਾਲਚਾਂ ਦੇ ਵਿੱਚ, ਜਿਸ ਲੋਭ ਦੇ ਵਿੱਚ ਤੂੰ ਪੈ ਰਿਹਾ, ਉਹ ਤੇਰੇ ਕੰਮ ਆਉਣ ਵਾਲਾ ਨਹੀਂ। ਰੱਬ ਦਾ ਨਾਮ, ਪਰਮਾਤਮਾ ਦਾ ਨਾਮ ਹੀ ਤੇਰੇ ਕੰਮ ਆਉਣ ਵਾਲਾ ਹੈ, ਪਰ ਮਨ ਸਾਡਾ ਮੰਨਣ ਨੂੰ ਤਿਆਰ ਨਹੀਂ ਹੁੰਦਾ। ਇਹ ਲਾਲਚ ਦੇ ਵਿੱਚ, ਲੋਭ ਦੇ ਵਿੱਚ ਲੱਗਾ ਹੁੰਦਾ ਹੈ, ਮਸਤ ਹੋਇਆ ਹੁੰਦਾ ਹੈ, ਪਤਾ ਹੀ ਨਹੀਂ ਲੱਗਦਾ ਇਹ ਕਰਨ ਕੀ ਆਇਆ ਸੀ। ਪਾਤਸ਼ਾਹ ਜੀ ਕਹਿੰਦੇ ਨੇ, ਸ਼ਬਦ ਨਾ ਭੀਜੈ ਸਾਕਤਾ, ਦੁਰਮਤਿ ਆਵਨ ਜਾਨ। ਤੂੰ ਸ਼ਬਦ ਦੇ ਵਿੱਚ ਕਿਉਂ ਨਹੀਂ ਭਿੱਜਦਾ? ਐ ਮੇਰਿਆ ਮਨਾ, ਤੂੰ ਸ਼ਬਦ ਦੇ ਵਿੱਚ ਭਿੱਜ, ਜਿੱਥੋਂ ਤੈਨੂੰ ਗਿਆਨ ਮਿਲਣਾ ਹੈ, ਜਿੱਥੇ ਤੇਰੀ ਅਗਿਆਨਤਾ ਦਾ ਹਨੇਰਾ ਦੂਰ ਹੋਣਾ ਹੈ, ਤੈਨੂੰ ਗਿਆਨ ਦਾ ਚਾਨਣ ਮਿਲਣਾ ਹੈ, ਉਸ ਸ਼ਬਦ ਦੇ ਵਿੱਚ ਭਿੱਜਣਾ ਕਰ। ਕਿਉਂ ਤੂੰ ਦੁਰਮਤ ਦੇ ਨਾਲ ਜੁੜਿਆ ਹੋਇਆ ਹੈ? ਕਿਉਂ ਤੂੰ ਆਉਣ ਜਾਣ ਦਾ ਗੇੜ ਆਪਣਾ ਮੰਨ ਰਿਹਾ ਹੈ? ਫਿਰ ਦੁਬਾਰੇ ਆਉਣਾ, ਫਿਰ ਜਾਣਾ, ਆਉਣਾ ਜਾਣਾ ਤੇਰਾ ਬਣਿਆ ਰਹੇਗਾ। ਪਾਤਸ਼ਾਹ ਜੀ ਕਹਿੰਦੇ ਨੇ, ਸਤਿਗੁਰ ਸਾਧੂ ਸਤਿਗੁਰ ਜੇ ਮਿਲੈ ਤਾਂ ਪਾਈਐ ਗੁਣੀ ਨਿਧਾਨ। ਕਿਉਂ ਨਹੀਂ ਤੂੰ ਸਾਧੂਆਂ ਦੀ ਸੰਗਤ ਦੇ ਵਿੱਚ ਬੈਠਦਾ ਜਾ ਕੇ? ਕਿਉਂ ਨਹੀਂ ਤੂੰ ਗੁਰੂ ਦੇ ਕੋਲ ਜਾ ਕੇ ਬੈਠਦਾ? ਉੱਥੇ ਬੈਠੇਗਾ ਤੈਨੂੰ ਬੜਾ ਕੁਝ ਮਿਲ ਜਾਣਾ ਹੈ। ਤੂੰ ਬੈਠ ਕੇ ਵੇਖ ਤੇ ਸਹੀ ਸਤਿਗੁਰ ਦੇ ਕੋਲ, ਗੁਰੂ ਦੇ ਕੋਲ ਬੈਠ ਕੇ ਵੇਖ। ਪਾਤਸ਼ਾਹ ਜੀ ਕਹਿੰਦੇ ਨੇ, ਪਾਈਐ ਗੁਣੀ ਨਿਧਾਨ, ਗੁਣਾਂ ਦਾ ਖਜ਼ਾਨਾ ਤੈਨੂੰ ਮਿਲ ਜਾਣਾ। ਨਿਧਾਨ ਕਹਿੰਦੇ ਨੇ ਖਜ਼ਾਨੇ ਨੂੰ।
ਤੈਨੂੰ ਗੁਣਾਂ ਦਾ ਖਜ਼ਾਨਾ ਮਿਲ ਜਾਣਾ ਹੈ ਜੇ ਤੂੰ ਗੁਰੂ ਦੇ ਕੋਲ ਬੈਠੇਗਾ, ਸੰਗਤ ਵਿੱਚ ਬੈਠੇਗਾ, ਜਾ ਕੇ ਸੰਗਤ ਕਰੇਗਾ। ਮਨ ਰੇ ਹਉਮੈ ਛੋੜ ਗੁਮਾਨ, ਐ ਮੇਰੇ ਮਨਾ ਹਉਮੈ ਨੂੰ ਛੱਡ ਦੇ, ਗੁਮਾਨ ਅਹੰਕਾਰ ਨੂੰ ਛੱਡ ਦੇ। ਉਹ ਹਉਮੈ ਜਿਹਨੇ ਹੌਲੀ ਹੌਲੀ ਤੈਨੂੰ ਲੁੱਟ ਲੈਣਾ ਹੈ, ਤੈਨੂੰ ਪਤਾ ਵੀ ਨਹੀਂ ਲੱਗਣਾ। ਉਹ ਅਹੰਕਾਰ ਜਿਹਨੇ ਤੈਨੂੰ ਹੌਲੀ ਹੌਲੀ ਅੰਦਰੋਂ ਖਤਮ ਕਰ ਦੇਣਾ ਹੈ ਤੇ ਤੈਨੂੰ ਉਹਦਾ ਵੀ ਪਤਾ ਨਹੀਂ ਲੱਗਣਾ। ਤੂੰ ਕੋਸ਼ਿਸ਼ ਕਰ ਐ ਮੇਰੇ ਮਨਾ ਹਉਮੈ ਨੂੰ ਵੀ ਛੱਡ, ਗੁਮਾਨ ਨੂੰ, ਅਹੰਕਾਰ ਨੂੰ ਵੀ ਛੱਡ। ਹਰ ਗੁਰ ਸਰਵਰ ਸੇਵ ਤੂੰ ਪਾਵੈ ਦਰਗਹਿ ਮਾਨ। ਤੂੰ ਗੁਰਬਾਣੀ ਵਾਲਾ, ਗੁਰੂ ਸ਼ਬਦ ਵਾਲਾ ਸਰੋਵਰ ਜਿਹੜਾ ਉਹਨੂੰ ਸੇਵਨਾ ਕਰ, ਉਹਦੇ ਵਿੱਚ ਡੁੱਬੀ ਲਾ ਜਾ ਕੇ, ਉਹਦੇ ਵਿੱਚ ਜਾ ਕੇ ਇਸ਼ਨਾਨ ਕਰ, ਫਿਰ ਤੈਨੂੰ ਉਹਦੀ ਦਰਗਾਹ 'ਚ ਮਾਨ ਮਿਲਣਾ ਹੈ, ਵਡਿਆਈ ਮਿਲਣੀ ਹੈ। ਉਹਦੇ ਦਰਗਾਹ 'ਚ ਤੈਨੂੰ ਵਡਿਆਈ ਤਾਂ ਮਿਲਣੀ ਹੈ ਜੇ ਤੂੰ ਉਹਦੇ ਦਿੱਤੇ ਹੋਏ ਅਥਾਹ ਸ਼ਬਦਾਂ ਦੇ ਸਮੁੰਦਰ ਦੇ ਵਿੱਚ, ਨਾਮ ਦੇ ਸਮੁੰਦਰ ਦੇ ਵਿੱਚ ਇਸ਼ਨਾਨ ਕਰੇਗਾ। ਨਹੀਂ ਤੇ ਹੋਰ ਕੋਈ ਤਰੀਕਾ ਹੀ ਨਹੀਂ ਤੂੰ ਰੱਬ ਦੀ, ਪਰਮਾਤਮਾ ਦੀ ਦਰਗਾਹ 'ਚ ਜਾ ਕੇ ਵਡਿਆਈ ਲੈ ਸਕੇ, ਉੱਥੇ ਇੱਜ਼ਤ ਪ੍ਰਾਪਤ ਕਰ ਸਕੇ। ਫਿਰ ਠਹਿਰਾਓ ਦੇ ਕੇ ਪਾਤਸ਼ਾਹ ਜੀ ਕਹਿੰਦੇ ਨੇ, ਰਾਮ ਨਾਮ ਜਪ ਦਿਨ ਰਾਤ, ਗੁਰਮੁਖ ਹਰ ਧਨ ਜਾਨ। ਰੱਬ ਦਾ ਨਾਮ, ਪਰਮਾਤਮਾ ਦਾ ਨਾਮ ਰਾਤ ਦਿਨ ਜਪ, ਹਰ ਦਿਨ ਰੈਣ ਕੀਰਤਨ ਗਾਈਐ, ਬਹੁੜ ਨਾ ਜੋਨੀ ਪਾਈਐ। ਪਾਤਸ਼ਾਹ ਜੀ ਗੁਰਬਾਣੀ ਦੇ ਰਾਹੀਂ ਵੀ ਸਮਝਾ ਰਹੇ ਨੇ, ਦਿਨ ਰਾਤ ਤੂੰ ਰੱਬ ਦੇ ਪਰਮਾਤਮਾ ਦੇ ਗੁਣ ਗਾਉਂਦਾ ਰਹਿ, ਦਿਨ ਰਾਤ ਤੂੰ ਜੁੜੇਗਾ, ਫਿਰ ਬੰਦੇ ਦੀ ਬਿਰਤੀ ਹੈ ਕਿ ਮੈਨੂੰ ਲਾਭ ਕੀ ਪ੍ਰਾਪਤ ਹੋਵੇਗਾ। ਲਾਹਾ ਲਾਭ ਜ਼ਰੂਰ ਦੇ ਵੇਖਦਾ ਹੈ ਬੰਦਾ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਤੇਰਾ ਆਉਣਾ ਜਾਣਾ ਖਤਮ ਹੋ ਜਾਏਗਾ, ਤੇਰਾ ਜਨਮਾਂ ਜਨਮਾਂਤਰਾਂ ਦਾ ਗੇੜ ਖਤਮ ਹੋ ਜਾਏਗਾ। ਤੂੰ ਜੇ ਜਪੇਗਾ ਦਿਨ ਰਾਤ ਪਰਮਾਤਮਾ ਨੂੰ ਜਪ, ਹਰ ਸਵਾਸ ਦੇ ਨਾਲ ਉਹਦਾ ਧੰਨਵਾਦ ਕਰ। ਪਰ ਇਹ ਕੌਣ ਕਰਦੇ ਨੇ ਪਾਤਸ਼ਾਹ ਜੀ? ਗੁਰਮੁਖ ਹਰ ਧਨ ਜਾਣ। ਜਿਹੜੇ ਗੁਰਮੁਖ ਨੇ ਉਹੀ ਇਹਨੂੰ ਸੱਚਾ ਧਨ ਜਾਣਦੇ ਨੇ। ਰੱਬ ਦੇ ਨਾਂ ਨੂੰ, ਪਰਮਾਤਮਾ ਦੇ ਨਾਂ ਨੂੰ ਗੁਰਮੁਖ ਹੀ ਪਛਾਣਦੇ ਨੇ। ਫਿਰ ਉਹੀ ਕਹਿੰਦੇ ਨੇ ਕਿ ਇਹੀ ਅਸਲ ਦੇ ਵਿੱਚ ਸੱਚਾ ਧਨ ਹੈ। ਸਭ ਸੁਖ ਹਰ ਰਸ ਭੋਗਣੇ, ਸੰਤ ਸਭਾ ਮਿਲ ਗਿਆਨ। ਸਾਰੇ ਸੁੱਖ ਤੈਨੂੰ ਸੰਗਤ ਦੇ ਵਿੱਚੋਂ ਲੱਭਣੇ ਨੇ। ਬੰਦਾ ਕੋਸ਼ਿਸ਼ ਕਰਦਾ ਹੈ ਸੰਸਾਰ ਦੇ ਪਦਾਰਥਾਂ ਦੇ ਵਿੱਚੋਂ ਮੈਨੂੰ ਸੁੱਖ ਲੱਭ ਜੇ, ਲੱਭ ਵੀ ਜਾਂਦਾ ਹੈ, ਪਰ ਉਹ ਸੁੱਖ ਜਿਹੜਾ ਹੈ ਥੋੜੇ ਚਿਰ ਵਾਸਤੇ ਹੋਏਗਾ। ਸੰਸਾਰ ਦੇ ਪਦਾਰਥਾਂ ਦਾ ਜਿਹੜਾ ਸੁੱਖ ਹੈ ਉਹ ਥੋੜੇ ਚਿਰ ਵਾਸਤੇ ਹੈ ਤੇ ਤੈਨੂੰ ਇੱਕ ਇੱਕ ਕਰਕੇ ਇਕੱਠਾ ਕਰਨਾ ਪਵੇਗਾ। ਪਰ ਇੱਥੇ ਪਾਤਸ਼ਾਹ ਜੀ ਕਹਿੰਦੇ ਨੇ, ਜੇ ਤੈਨੂੰ ਸੰਗਤ ਮਿਲ ਗਈ, ਤੂੰ ਸੰਗਤ ਦੇ ਵਿੱਚ ਜਾ ਕੇ ਬੈਠਦਾ ਹੈ, ਉੱਥੇ ਤੈਨੂੰ ਸਾਰੇ ਰਸ ਮਿਲ ਜਾਣੇ, ਸਾਰੇ ਸੁੱਖ ਮਿਲ ਜਾਣੇ, ਤੈਨੂੰ ਇਕੱਠਾ ਕਰਨ ਦੀ ਲੋੜ ਨਹੀਂ। ਤੇ ਉਹ ਸੁੱਖ ਇਹੋ ਜਿਹਾ ਹੈ ਥੋੜੇ ਚਿਰ ਦਾ ਨਹੀਂ ਹੈਗਾ।
ਉਹ ਹਮੇਸ਼ਾ ਦਾ ਸੁੱਖ ਹੈ, ਆਤਮਕ ਆਨੰਦ ਦੇਣ ਵਾਲਾ ਸੁੱਖ ਹੈ, ਉੱਥੇ ਤੈਨੂੰ ਫਿਰ ਉਹ ਮਿਲਣਾ ਹੈ। ਸਭ ਸੁੱਖ ਹਰ ਰਸ ਭੋਗਣੇ, ਸੰਤ ਸਭਾ ਮਿਲ ਗਿਆਨ, ਕਿਉਂਕਿ ਉੱਥੋਂ ਫਿਰ ਗਿਆਨ ਪ੍ਰਾਪਤ ਹੁੰਦਾ ਹੈ। ਤੈਨੂੰ ਪਤਾ ਲੱਗ ਜਾਂਦਾ ਹੈ ਕਿ ਅਸਲ ਦੇ ਵਿੱਚ ਸੱਚਾ ਜਿਹੜਾ ਅਸਲ ਸੁੱਖ ਉਹ ਹੈ ਕੀ। ਵੈਸੇ ਤੇ ਆਪਾਂ ਸੰਸਾਰ ਦੇ ਵਿੱਚ ਸੁਪਨੇ ਦੇ ਵਿੱਚ ਹੀ ਜੀ ਰਹੇ ਹਾਂ, ਸਾਡਾ ਜੀਵਨ ਸੁਪਨੇ ਦੀ ਤਰ੍ਹਾਂ ਹੈ। ਜਿਉਂ ਸੁਪਨਾ ਅਰ ਵੇਖਣਾ ਤੈਸੀ ਜਗ ਕੋ ਜਾਣ। ਜਿਵੇਂ ਸੁਪਨਾ ਵੇਖਦੇ ਹਾਂ, ਇਵੇਂ ਸਾਡਾ ਜੀਵਨ ਹੈ। ਅਸੀਂ ਇਸੇ ਨੂੰ ਸੱਚ ਕਰਕੇ ਮੰਨੀ ਬੈਠੇ ਹਾਂ, ਜੋ ਕਿ ਸਭ ਕੁਝ ਝੂਠ ਦਾ ਵਰਤਾਰਾ ਹੈ, ਪਸਾਰਾ ਵਰਤ ਰਿਹਾ। ਪਾਤਸ਼ਾਹ ਜੀ ਕਹਿੰਦੇ ਸਭ ਕੁਝ ਝੂਠ ਹੈ ਤੇਰੇ ਆਸੇ ਪਾਸੇ ਜੋ ਵੀ ਤੂੰ ਵੇਖ ਰਿਹਾ, ਕੇਵਲ ਰੱਬ ਦਾ ਨਾਮ, ਪਰਮਾਤਮਾ ਦਾ ਨਾਮ ਸੱਚਾ ਹੈ। ਤੇ ਉਹ ਕਿੱਥੇ ਮਿਲਦਾ ਹੈ? ਪਾਤਸ਼ਾਹ ਜੀ ਕਹਿੰਦੇ ਸੰਗਤ ਦੇ ਵਿੱਚ ਜਾ ਕੇ ਵੇਖ, ਉੱਥੇ ਬੈਠ, ਉੱਥੇ ਜਾ ਕੇ ਜਾ, ਉੱਥੇ ਤੈਨੂੰ ਉਹ ਪ੍ਰਾਪਤ ਹੋਣਾ ਹੈ। ਫਿਰ ਉਹਨੂੰ ਪ੍ਰਾਪਤ ਕਰਕੇ ਕੀ ਮਿਲਣਾ ਹੈ? ਪਾਤਸ਼ਾਹ ਜੀ ਕਹਿੰਦੇ ਸਾਰੇ ਸੁੱਖ ਮਿਲ ਜਾਣੇ ਨੇ। ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾਂ ਕੀ ਸਰਨੀ ਪਾਈਏ। ਉਹ ਸਾਰਿਆਂ ਸੁੱਖਾਂ ਦਾ ਦਾਤਾ ਤੈਨੂੰ ਚਾਹੀਦਾ ਹੈ, ਉੱਥੇ ਹੀ ਮਿਲਣਾ ਹੈ ਜਿੱਥੇ ਸੰਗਤ ਹੁੰਦੀ ਹੈ, ਜਿੱਥੇ ਗੁਰੂ ਦੀ ਗੱਲ ਹੁੰਦੀ ਹੈ, ਜਿੱਥੇ ਰੱਬ ਦੀ ਗੱਲ, ਪਰਮਾਤਮਾ ਦੀ ਗੱਲ ਹੋਏਗੀ। ਨਿਤ ਅਹਨਿਸ ਹਰ ਪ੍ਰਭ ਸੇਵਿਆ ਸਤਿਗੁਰ ਦੀਆ ਨਾਮ। ਫਿਰ ਜਿਹੜੇ ਹਰ ਰੋਜ਼ ਆ ਕੇ ਸਤਿਗੁਰਾਂ ਦੇ ਚਰਨਾਂ 'ਚ ਬੈਠਦੇ ਨੇ, ਹਰ ਰੋਜ਼ ਉਹਨਾਂ ਨੂੰ ਸੇਵਨਾ ਕਰਦੇ ਨੇ, ਜਪਣਾ ਕਰਦੇ ਨੇ, ਬੰਦਗੀ ਉਹਦੀ ਕਰਦੇ ਨੇ, ਫਿਰ ਇੱਕ ਦਿਨ ਗੁਰੂ ਤਰੁੱਠਦਾ ਹੈ, ਗੁਰੂ ਖੁਸ਼ ਹੁੰਦਾ ਹੈ, ਉਹਨਾਂ ਦੀ ਝੋਲੀ ਦੇ ਵਿੱਚ ਫਿਰ ਉਹ ਨਾਮ ਪਾਉਂਦਾ ਹੈ, ਬੰਦਗੀ ਪਾਉਂਦਾ ਹੈ, ਉਹਨਾਂ ਨੂੰ ਹਮੇਸ਼ਾ ਹਮੇਸ਼ਾ ਵਾਸਤੇ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ। ਕੂਕਰ ਕੂੜ ਕਮਾਈਐ ਗੁਰ ਨਿੰਦਾ ਪਚੈ ਪਛਾਨ। ਪਰ ਮਨੁੱਖ ਦੀ ਬਿਰਤੀ ਇੱਕ ਕੂਕਰ ਦੀ, ਕੁੱਤੇ ਦੀ ਤਰ੍ਹਾਂ ਹੈ। ਜਿਵੇਂ ਕੁੱਤਾ ਰੋਟੀ ਦੇ ਲਾਲਚ ਦੇ ਵਿੱਚ ਜਿੱਥੇ ਮਰਜ਼ੀ ਉਹਨੂੰ ਬੁਲਾ ਲਓ, ਭੱਜਿਆ ਦੌੜਿਆ ਆਉਂਦਾ ਹੈ। ਪਾਤਸ਼ਾਹ ਜੀ ਬਹੁਤ ਗਹਿਰਾਈ ਦੀਆਂ ਗੱਲਾਂ ਸਾਨੂੰ ਸਮਝਾ ਰਹੇ ਨੇ। ਐਵੇਂ ਹੀ ਸਾਡਾ ਮਨ ਹੈ, ਬਹੁਤ ਲਾਲਚ ਦੇ ਵਿੱਚ ਲੱਗ ਕੇ ਸਾਰੀ ਜ਼ਿੰਦਗੀ ਭੱਜਦਾ ਹੈ, ਤ੍ਰਿਸ਼ਨਾ ਦੇ ਵਿੱਚ ਭੱਜ ਰਿਹਾ। ਪਾਤਸ਼ਾਹ ਜੀ ਕਹਿੰਦੇ ਨੇ ਕੁੱਕਰ ਦੀ ਤਰ੍ਹਾਂ ਤੇਰਾ ਸੁਭਾਅ ਹੋ ਗਿਆ, ਜਿਵੇਂ ਕੁੱਕਰ ਰੋਟੀ ਦੀ ਬੁਰਕੀ ਦੇ ਪਿੱਛੇ, ਗੁਰਾਹੀ ਦੇ ਪਿੱਛੇ ਭੱਜਦਾ ਹੈ, ਟੁਕੜੇ ਦੇ ਪਿੱਛੇ ਭੱਜਦਾ ਹੈ, ਐਵੇਂ ਤੂੰ ਸਾਰੀ ਜ਼ਿੰਦਗੀ ਭੱਜਦਾ ਹੈ, ਸਾਰੀ ਜ਼ਿੰਦਗੀ ਦੌੜਦਾ ਹੈ, ਦੂਜਿਆਂ ਦੀ ਨਿੰਦਾ ਕਰਦਾ ਹੈ। ਭਰਮੇ ਭੁਲਾ ਦੁੱਖ ਕਣੋ, ਜਬ ਮਾਰ ਕਰੈ ਕੁਲਹਾਨ। ਫਿਰ ਭਰਮਾਂ ਦੇ ਵਿੱਚ ਪੈ ਕੇ ਰੱਬ ਨੂੰ, ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਜਿਹੜੇ ਰੱਬ ਨੂੰ, ਪਰਮਾਤਮਾ ਨੂੰ ਫਿਰ ਭੁੱਲ ਜਾਂਦੇ ਨੇ, ਪਾਤਸ਼ਾਹ ਜੀ ਕਹਿੰਦੇ ਨੇ ਜਮ ਮਾਰ, ਉਹਨਾਂ ਨੂੰ ਜਮਾਂ ਦੀ ਮਾਰ ਪੈਂਦੀ ਹੈ, ਜਨਮਾਂ ਜਨਮਾਂਤਰਾਂ ਦੇ ਗੇੜਿਆਂ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਆਣਾ ਜਾਣਾ ਨਹੀਂ ਮੁੱਕਦਾ, ਫਿਰ ਜਮਾਂ ਦੀ ਮਾਰ ਦੇ ਵਿੱਚ ਉਹ ਜਾਂਦੇ ਨੇ। ਮਨ ਮੁਖ ਸੁਖ ਨਾ ਪਾਈਐ, ਗੁਰਮੁਖ ਸੁਖ ਸੁਭਾਨ। ਜਿਹੜੇ ਮਨਮੁਖ ਨੇ, ਮਨ ਦੇ ਪਿੱਛੇ ਲੱਗ ਕੇ ਜਿਨ੍ਹਾਂ ਨੇ ਗੁਰੂ ਤੋਂ ਓਹਲਾ ਕਰ ਲਿਆ, ਪਿੱਠ ਕਰ ਲਈ, ਉਹਨਾਂ ਨੂੰ ਦੁੱਖ ਹੀ ਦੁੱਖ ਮਿਲਦੇ ਨੇ। ਦੂਜੇ ਪਾਸੇ ਉਹ ਨੇ ਜਿਹੜੇ ਗੁਰਮੁਖ ਨੇ, ਜਿਨ੍ਹਾਂ ਦਾ ਮੂੰਹ ਗੁਰੂ ਵੱਲ ਹੈ, ਗੁਰੂ ਦਾ ਹੁਕਮ ਮੰਨਦੇ ਨੇ, ਨਿਮਾਣੇ ਹੋ ਕੇ ਗੁਰੂ ਦੇ ਚਰਨਾਂ ਦੇ ਨਾਲ ਲੱਗ ਜਾਂਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਫਿਰ ਉਹਨਾਂ ਨੂੰ ਸੁੱਖ ਹੀ ਸੁੱਖ ਮਿਲ ਜਾਂਦੇ ਨੇ, ਸੁੱਖ ਹੀ ਸੁੱਖ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੁੰਦੇ ਨੇ। ਐਥੇ ਧੰਦ ਪਿਟਾਈਐ ਸੱਚ ਲਿਖਤ ਪਰਵਾਨ। ਜਿਹੜਾ ਧੰਦਾ ਕਰਨ ਵਾਸਤੇ ਸੰਸਾਰ ਦੇ ਵਿੱਚ ਆਇਆ ਉਹ ਕਰ ਆ ਗਿਆ।
ਜੋ ਕੰਮ ਕਰਨ ਆਇਆ ਸੀ ਸੰਸਾਰ ਦੇ ਵਿੱਚ, ਉਹਨੂੰ ਚੇਤੇ ਕਰ ਭਾਈ, ਉਹ ਤੇਰਾ ਇੱਕ ਇੱਕ ਕਰਮ ਲਿਖ ਰਿਹਾ ਹੈ ਰੱਬ ਪਰਮਾਤਮਾ, ਇੱਕ ਇੱਕ ਕਰਮ ਤੇਰਾ ਲਿਖਿਆ ਜਾ ਰਿਹਾ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਹਰ ਸੱਜਣ ਗੁਰ ਸੇਵੰਦਾ ਗੁਰ ਕਰਨੀ ਪ੍ਰਧਾਨ। ਜਿਹੜੇ ਉਹ ਰੱਬ ਨੂੰ ਪਰਮਾਤਮਾ ਨੂੰ ਸੇਵਦੇ ਨੇ, ਅਸਲ ਦੇ ਵਿੱਚ ਉਹੀ ਪ੍ਰਧਾਨ ਨੇ, ਉਹੀ ਚੰਗੇ ਨੇ, ਉਹੀ ਉੱਚੇ ਨੇ, ਜਿਹੜੇ ਰੱਬ ਨੂੰ ਪਰਮਾਤਮਾ ਨੂੰ ਜਪਦੇ ਨੇ, ਉਹਨੂੰ ਯਾਦ ਕਰਦੇ ਨੇ। ਨਾਨਕ ਨਾਮ ਨਾ ਵਿਸਰੈ ਕਰਮ ਸਚੈ ਨਿਸ਼ਾਨ। ਐ ਭਾਈ ਤੈਨੂੰ ਨਾਮ ਨਾ ਵਿਸਰੇ, ਬੰਦਗੀ ਨਾ ਵਿਸਰੇ, ਤੈਨੂੰ ਰੱਬ ਨਾ ਵਿਸਰੇ। ਇਹੀ ਸੱਚੇ ਕਰਮਾਂ ਦੀ ਨਿਸ਼ਾਨੀ ਹੈ, ਚੰਗੇ ਕਰਮਾਂ ਦੀ ਨਿਸ਼ਾਨੀ ਹੈ। ਬਹੁਤ ਸੋਹਣਾ ਪਾਤਸ਼ਾਹ ਜੀ ਨੇ ਸਮਝਾਇਆ ਸ਼ਬਦ ਦੇ ਰਾਹੀਂ। ਸਭ ਤੋਂ ਪਹਿਲਾਂ ਇਸ ਮਨ ਨੂੰ ਆਪਾਂ ਵਸ ਕਰੀਏ, ਮਨ ਨੂੰ ਰੋਕੀਏ ਜਿਹੜਾ ਮਾੜੀ ਸੰਗਤ ਦੇ ਵਿੱਚ ਜਾ ਰਿਹਾ, ਮਾੜਿਆਂ ਫੁਰਨਿਆਂ ਦੇ ਵਿੱਚ ਜਾ ਰਿਹਾ, ਇੱਧਰ ਉੱਧਰ ਭੱਜ ਰਿਹਾ। ਪਾਤਸ਼ਾਹ ਜੀ ਕਹਿੰਦੇ ਨੇ ਇਹ ਮਨ ਬਹੁਤ ਵੱਡਾ ਵੱਡਾ ਲੋਭੀ ਹੈ, ਇਹਨੂੰ ਵਸ ਕਰਨਾ ਬਹੁਤ ਔਖੀ ਗੱਲ ਹੈ। ਤਾਂ ਹੀ ਪਾਤਸ਼ਾਹ ਜੀ ਨੇ ਵਾਰ-ਵਾਰ ਗੁਰਬਾਣੀ ਦੇ ਰਾਹੀਂ ਮਨ ਨੂੰ ਸਮਝਾਇਆ, ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ, ਤੂੰ ਕਿਉਂ ਨਹੀਂ ਰੱਬ ਦੇ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਲੱਗਦਾ, ਕਿਉਂ ਮੈਨੂੰ ਪੁੱਠਿਆਂ ਪਾਸੇ ਲੈ ਕੇ ਜਾਂਦਾ ਹੈ, ਮਾੜੀ ਸੰਗਤ ਵਿੱਚ ਲੈ ਕੇ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਮਨ ਨੂੰ ਆਪਣੇ ਸਾਂਭ, ਜਦੋਂ ਮਨ ਸਾਂਭੇਗਾ, ਸਾਂਭਣ ਦਾ ਇੱਕੋ ਤਰੀਕਾ ਹੈ, ਇਹਨੂੰ ਸੰਗਤ ਵਿੱਚ ਲੈ ਕੇ ਆ, ਗੁਰੂ ਦੇ ਨੇੜੇ ਲੈ ਕੇ ਆ। ਉਧਰੋਂ ਗੁਰੂ ਦੀ ਬਾਣੀ ਦੀਆਂ ਚੋਟਾਂ ਇਸ ਮਨ ਨੂੰ ਪੈਣੀਆਂ ਨੇ, ਇਹਨੇ ਆਪ ਹੀ ਠੀਕ ਹੋ ਜਾਣਾ ਹੈ, ਆਪ ਹੀ ਇਹਦੀ ਤ੍ਰਿਸ਼ਨਾ ਸਾਰੀ ਖਤਮ ਹੋ ਜਾਣੀ ਹੈ, ਇਹਦੇ ਅੰਦਰੋਂ ਹਉਮੈ ਖਤਮ ਹੋ ਜਾਣੀ ਹੈ। ਖੇਡ ਸਾਰੀ ਮਨ ਦੀ ਹੈ ਪਿਆਰ ਵਾਲਿਓ, ਮਨ ਨੂੰ ਹੀ ਆਪਾਂ ਨੇ ਵਸ ਕਰਨਾ ਹੈ। ਫਿਰ ਜਿਨ੍ਹਾਂ ਨੇ ਮਨ ਨੂੰ ਵਸ ਕਰ ਲਿਆ, ਉਹਨਾਂ ਨੇ ਸੰਸਾਰ ਨੂੰ ਜਿੱਤ ਲਿਆ ਹੈ। ਮਨ ਜੀਤੈ ਜਗ ਜੀਤ, ਉਹਨਾਂ ਨੇ ਸਾਰੀ ਦੁਨੀਆ ਨੂੰ ਜਿੱਤ ਲਿਆ ਜਿਨ੍ਹਾਂ ਨੇ ਮਨ ਨੂੰ ਵਸ ਕਰ ਲਿਆ। ਬਹੁਤ ਸੋਹਣਾ ਇਸ ਸ਼ਬਦ ਦੇ ਰਾਹੀਂ ਪਾਤਸ਼ਾਹ ਜੀ ਨੇ ਸਮਝਾਉਣਾ ਕੀਤਾ, ਭਾਈ ਆਪਣੇ ਅੰਦਰ ਨੂੰ ਬਦਲ, ਆਪਣੀ ਬਿਰਤੀ ਨੂੰ ਬਦਲ, ਕੁੱਕਰ ਦੀ ਤਰ੍ਹਾਂ ਲਾਲਚ ਦੇ ਵਿੱਚ ਇੱਧਰ ਉੱਧਰ ਨਾ ਭਟਕ, ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਉਹਦੇ ਕੋਲ ਆ, ਉਹਨੇ ਤੈਨੂੰ ਬਹੁਤ ਕੁਝ ਦੇ ਦੇਣਾ ਹੈ, ਬਹੁਤ ਕੁਝ ਤੇਰੀ ਝੋਲੀ ਦੇ ਵਿੱਚ ਪਾ ਦੇਣਾ ਹੈ। ਸੋ ਜੁੜੀਏ, ਅਰਦਾਸ ਕਰਿਆ ਕਰੀਏ, ਪਾਤਸ਼ਾਹ ਜੀ ਕਿਰਪਾ ਕਰ, ਜੇ ਇਹ ਜਨਮ ਦਿੱਤਾ ਹੈ, ਮਨੁੱਖਾ ਦੇਹ ਸਾਨੂੰ ਦਿੱਤੀ ਹੈ, ਤੇ ਕਿਰਪਾ ਕਰੀ ਜਿਹੜਾ ਕਰਮ ਕਰਨ ਵਾਸਤੇ ਮੈਨੂੰ ਭੇਜਿਆ ਹੈ ਉਹ ਵੀ ਮੈਨੂੰ ਯਾਦ ਕਰਾਈ। ਜਿਹੜਾ ਕਰਮ ਕਰਾਉਣ ਵਾਸਤੇ ਮੈਨੂੰ ਧਰਤੀ ਤੇ ਭੇਜਿਆ ਹੈ ਉਹ ਵੀ ਮੈਨੂੰ ਯਾਦ ਕਰਾਈ, ਤੇ ਮੈਨੂੰ ਇੰਨਾ ਬਲ ਬਖਸ਼ੀ ਕਿ ਮੈਂ ਉਸ ਕਰਮ ਨੂੰ ਕਰ ਵੀ ਸਕਾਂ। ਗੁਰੂ ਨੇ ਬਲ ਦੇਣਾ ਪਿਆਰ ਵਾਲੇ, ਕਰਨਾ ਗੁਰੂ ਨੇ ਹੈ, ਬਲ ਗੁਰੂ ਨੇ ਦੇਣਾ, ਤਾਕਤ ਗੁਰੂ ਨੇ ਦੇਣੀ ਹੈ। ਆਪਾਂ ਕੁਝ ਵੀ ਨਹੀਂ ਕਰ ਸਕਦੇ ਪਿਆਰ ਵਾਲੇ, ਸਾਡੇ ਹੱਥ ਵਸ ਕੁਝ ਵੀ ਨਹੀਂ ਅਸੀਂ ਕੁਝ ਕਰ ਸਕੀਏ। ਇੱਕ ਚੌਲਾਂ ਦਾ ਵਪਾਰੀ ਤੁਰਿਆ ਜਾ ਰਿਹਾ ਹੈ, ਚੌਲਾਂ ਦਾ ਵਪਾਰੀ ਸੀ, ਤੁਰਿਆ ਜਾ ਰਿਹਾ, ਰਾਹ ਦੇ ਵਿੱਚ ਇੱਕ ਨੌਜਵਾਨ ਬੈਠਾ ਹੈ। ਲੱਗ ਰਿਹਾ ਸੀ ਬੜਾ ਪੜ੍ਹਿਆ ਲਿਖਿਆ ਨੌਜਵਾਨ ਹੈ, ਚੰਗਾ ਪੜ੍ਹਿਆ ਲਿਖਿਆ ਦੂਰੋਂ ਲੱਗ ਰਿਹਾ ਸੀ।
ਉਹ ਵਪਾਰੀ ਨੇ ਪੁੱਛ ਲਿਆ, ਭਾਈ ਕੀ ਗੱਲ, ਬੜਾ ਮਾਯੂਸ ਲੱਗ ਰਿਹਾ, ਬੜਾ ਉਦਾਸ ਬੈਠਾ ਹੈ, ਕੀ ਗੱਲ? ਕਹਿੰਦੇ ਕੀ ਦੱਸਾਂ, ਇੰਨੀਆਂ ਡਿਗਰੀਆਂ ਨੇ ਮੇਰੇ ਕੋਲ, ਮੈਂ ਧੱਕੇ ਖਾ ਖਾ ਕੇ ਥੱਕ ਗਿਆ, ਕਦੇ ਕਿਤੇ ਇੰਟਰਵਿਊ ਦੇ ਕੇ ਆਉਂਦਾ, ਕਦੇ ਕਿਤੇ ਇੰਟਰਵਿਊ ਦੇ ਕੇ ਆਉਂਦਾ, ਪਰ ਮੈਨੂੰ ਨੌਕਰੀ ਨਹੀਂ ਮਿਲੀ ਅਜੇ ਤੱਕ। ਇੰਨੀ ਪੜ੍ਹਾਈ ਵੀ ਮੈਂ ਕੀਤੀ, ਆਹ ਵੇਖ ਮੇਰੇ ਕੋਲ ਕਿੰਨੀਆਂ ਡਿਗਰੀਆਂ ਨੇ, ਪਰ ਮੈਨੂੰ ਨੌਕਰੀ ਕੋਈ ਨਹੀਂ ਮਿਲੀ। ਵਪਾਰੀ ਨੇ ਦੇਖੀ ਡਿਗਰੀਆਂ, ਕਹਿੰਦੇ ਸੱਚਮੁੱਚ ਤੇ ਬੜਾ ਪੜ੍ਹਿਆ ਲਿਖਿਆ, ਬਹੁਤ ਪੜ੍ਹਿਆ ਲਿਖਿਆ। ਉਹਨੇ ਕਿਹਾ ਚੱਲ ਮੈਂ ਤੈਨੂੰ ਨੌਕਰੀ ਦੇਵਾਂਗਾ, ਮੇਰੇ ਨਾਲ ਚੱਲ, ਮੈਂ ਨੌਕਰੀ ਹੀ ਨਹੀਂ ਦੇਵਾਂਗਾ ਤੈਨੂੰ, ਆਪਣੇ ਨਾਲ ਹਿੱਸੇਦਾਰ ਬਣਾਵਾਂਗਾ। ਤੂੰ ਕੰਮ ਕਰੀ, ਜੀ ਲਾ ਕੇ ਰੱਜ ਕੇ ਮਿਹਨਤ ਕਰੀ, ਤੈਨੂੰ ਮੈਂ ਹਿੱਸੇਦਾਰ ਬਣਾ ਲਵਾਂਗਾ। ਨੱਬੇ ਦਸ ਦਾ ਹਿੱਸਾ ਰਹੇਗਾ, ਨੱਬੇ ਪਰਸੈਂਟ ਦਾ ਦਸ ਪਰਸੈਂਟ ਦਾ। ਕਹਿੰਦੇ ਦਸ ਪਰਸੈਂਟ ਮੈਨੂੰ ਮਿਲਣਾ ਹੈ, ਇਹ ਤੇ ਬਹੁਤ ਵੱਡੀ ਗੱਲ ਹੈ, ਤੂੰ ਮੈਨੂੰ ਦਸ ਪਰਸੈਂਟ ਦਾ ਹਿੱਸੇਦਾਰ ਆਪਣੇ ਕੰਮ ਦੇ ਵਿੱਚ, ਵਪਾਰ ਦੇ ਵਿੱਚ ਬਣਾ ਰਿਹਾ, ਮੈਂ ਤੇ ਕੁਝ ਖਰਚਾ ਵੀ ਨਹੀਂ ਕੀਤਾ, ਨਾ ਮੈਂ ਪੈਸੇ ਲਾਏ ਨੇ, ਸਾਰਾ ਕੁਝ ਤੁਹਾਡਾ ਹੀ ਹੈ। ਕਹਿੰਦੇ ਨਾ, ਨੱਬੇ ਪਰਸੈਂਟ ਤੇਰਾ ਹੈ ਤੇ ਦਸ ਪਰਸੈਂਟ ਮੇਰਾ ਹੈ। ਉਹ ਹੋਰ ਹੈਰਾਨ ਰਹਿ ਗਿਆ, ਕਹਿੰਦੇ ਕਿਵੇਂ ਦਾ ਵਪਾਰੀ ਮੈਨੂੰ ਮਿਲ ਗਿਆ ਜਿਹੜਾ ਨੱਬੇ ਪਰਸੈਂਟ ਮੈਨੂੰ ਦੇ ਰਿਹਾ ਤੇ ਦਸ ਪਰਸੈਂਟ ਆਪ ਲੈ ਰਿਹਾ। ਕਹਿੰਦਾ ਚੱਲ ਮੈਂ ਤੈਨੂੰ ਆਪਣਾ ਆਪਣੇ ਖੇਤ ਦਿਖਾ ਦੇਵਾਂ ਜਿੱਥੋਂ ਚਾਵਲਾਂ ਨੂੰ ਪੈਦਾ ਕਰਨਾ ਹੈ। ਖੇਤਾਂ ਦੇ ਵਿੱਚ ਲੈ ਕੇ ਕਹਿੰਦੇ ਖੇਤ ਨੇ, ਇੱਥੇ ਚੌਲ ਪੈਦਾ ਕਰਨੇ ਨੇ, ਪੈਕਿੰਗ ਕਰਨੀ ਹੈ, ਕੰਪਨੀ ਦੇ ਵਿੱਚ ਜਾਣੇ ਨੇ, ਫਿਰ ਉਹਨਾਂ ਨੂੰ ਅੱਗੇ ਡਿਸਟਰੀਬਿਊਟ ਕਰਨਾ ਹੈ, ਇਹ ਸਾਰਾ ਕੁਝ ਹੋਣਾ ਹੈ। ਨੌਜਵਾਨ ਬੜਾ ਖੁਸ਼ ਹੈ ਕਿ ਮੈਂ ਤੇ ਨੌਕਰੀ ਨੂੰ ਤਰਸ ਰਿਹਾ ਸੀ ਇੱਥੇ ਤੇ ਮੈਨੂੰ ਇੰਨਾ ਵੱਡਾ ਵਪਾਰੀ ਮਿਲ ਗਿਆ ਤੇ ਕਹਿੰਦਾ ਨੱਬੇ ਪਰਸੈਂਟ ਤੇਰਾ ਹੈ। ਹੁਣ ਰੱਜ ਕੇ ਨੌਜਵਾਨ ਖੇਤਾਂ ਦੇ ਵਿੱਚ ਮਿਹਨਤ ਕਰਦਾ ਹੈ, ਰੱਜ ਕੇ ਫਸਲ ਪੈਦਾ ਹੁੰਦੀ ਹੈ, ਬਹੁਤ ਸੋਹਣਾ ਉਹਨੇ ਕੰਮ ਜਿਹੜਾ ਖਿੱਚਿਆ, ਬਹੁਤ ਸੋਹਣਾ ਕੰਮ ਕਰਦਾ ਹੈ। ਤੇ ਵਪਾਰੀ ਕਹਿ ਕੇ ਗਿਆ ਸੀ ਮੈਂ ਫਲਾਣੀ ਤਰੀਕ ਨੂੰ ਆ ਜਾਇਆ ਕਰਾਂਗਾ, ਆਪਣਾ ਦਸ ਪਰਸੈਂਟ ਜਿਹੜਾ ਉਹ ਲੈ ਜਾਇਆ ਕਰਾਂਗਾ ਤੇਰੇ ਕੋਲੋਂ ਆ ਕੇ। ਵਪਾਰੀ ਆਉਂਦਾ ਹੈ, ਜਦੋਂ ਚੌਲਾਂ ਦੀ ਖੇਤੀ ਹੁੰਦੀ ਹੈ, ਕੰਮ ਨਿਬੜ ਜਾਂਦਾ ਹੈ, ਉਹ ਆਪਣਾ ਦਸ ਪਰਸੈਂਟ ਲੈਣ ਵਾਸਤੇ ਆ ਜਾਂਦਾ ਹੈ। ਇਹ ਨੌਜਵਾਨ ਬਹੁਤ ਮਿਹਨਤ ਕਰਦਾ ਹੈ ਖੇਤਾਂ ਦੇ ਵਿੱਚ। ਕੁਝ ਕੁ ਸਾਲ ਬੀਤੇ ਨੇ, ਨੌਜਵਾਨ ਦੇ ਮਨ ਦੇ ਵਿੱਚ ਆ ਗਏ। ਇਹ ਮਨ ਦੀ ਗੱਲ ਹੋ ਰਹੀ ਹੈ ਪਿਆਰ ਵਾਲੇ, ਮਨ ਦੇ ਰਾਹੀਂ ਪਾਤਸ਼ਾਹ ਜੀ ਨੇ ਬੜਾ ਕੁਝ ਸਮਝਾਉਣਾ ਕੀਤਾ। ਇਹ ਦੁਨਿਆਵੀ ਕਹਾਣੀ ਹੈ। ਕਈ ਸਾਲ ਇਵੇਂ ਬੀਤਦੇ ਨੇ, ਉਹ ਆਂਦਾ ਹੈ ਗੱਡੀ ਦੇ ਵਿੱਚੋਂ ਆਪਣਾ ਦਸ ਪਰਸੈਂਟ ਦਾ ਪੈਕਟ ਲੈਂਦਾ ਹੈ ਤੇ ਵਾਪਸ ਚਲਾ ਜਾਂਦਾ ਹੈ। ਨੌਜਵਾਨ ਵੀ ਮਿਹਨਤ ਕਰਦਾ ਹੈ। ਹੁਣ ਇੱਕ ਦਿਨ ਨੌਜਵਾਨ ਬੈਠਾ ਸੋਚ ਰਿਹਾ ਕਿ ਸਾਰੀ ਮਿਹਨਤ ਮੈਂ ਕਰਾਂ, ਖੁਆਰ ਮੈਂ ਹੁੰਦਾ ਵਾਂ, ਛੇ ਮਹੀਨੇ ਚੌਲ ਪੈਦਾ ਕਰਦਾ ਵਾਂ ਖੇਤਾਂ ਦੇ ਵਿੱਚ, ਬੜਾ ਕੁਝ ਕਰਦਾ ਵਾਂ, ਪਸੀਨੇ ਦੇ ਵਿੱਚ, ਗਰਮੀ ਦੇ ਵਿੱਚ ਖੜਾ ਹੁੰਦਾ ਵਾਂ, ਤੇ ਉਹ ਕੁਝ ਕਰਦਾ ਵੀ ਨਹੀਂ ਤੇ ਦਸ ਪਰਸੈਂਟ ਲੈ ਵੀ ਜਾਂਦਾ ਹੈ। ਜਦੋਂ ਅਗਲੀ ਵਾਰ ਉਹ ਵਪਾਰੀ ਆਇਆ ਤੇ ਉਹਨੇ ਗੱਲ ਕੀਤੀ ਉਹਦੇ ਨਾਲ ਕਿ ਤੁਸੀਂ ਕੁਝ ਵੀ ਨਹੀਂ ਕਰਦੇ, ਨਾ ਤੁਸੀਂ ਖੇਤਾਂ ਦੇ ਵਿੱਚ ਆਉਂਦੇ ਹੋ, ਨਾ ਕੁਝ ਕਰਦੇ ਹੋ, ਦਸ ਪਰਸੈਂਟ ਦਾ ਪੈਕਟ ਤੁਸੀਂ ਲੈਂਦੇ ਹੋ ਤੇ ਵਾਪਸ ਚਲੇ ਜਾਂਦੇ ਹੋ। ਵਪਾਰੀ ਹੱਸਦਾ ਹੈ, ਵਪਾਰੀ ਉਹ ਹੱਸਦਾ ਹੈ, ਕਹਿੰਦਾ ਮੈਂ ਤੁਹਾਨੂੰ ਦਸ ਪਰਸੈਂਟ ਨਹੀਂ ਹੁਣ ਦੇਣਾ, ਮਨਾ ਕਰ ਦਿੱਤਾ। ਕਹਿੰਦਾ ਕੋਈ ਗੱਲ ਨਹੀਂ, ਤੂੰ ਦਸ ਪਰਸੈਂਟ ਨਾ ਦੇ, ਇਹ ਖੇਤ ਵੀ ਮੇਰੇ ਨੇ, ਇਹ ਮਸ਼ੀਨਾਂ ਵੀ ਮੇਰੀਆਂ ਨੇ, ਇਹ ਸਾਰਾ ਕੁਝ ਮੇਰਾ ਹੈ। ਤੂੰ ਦਸ ਪਰਸੈਂਟ ਮੈਨੂੰ ਨਹੀਂ ਦੇਵੇਗਾ ਤੇ ਨੱਬੇ ਪਰਸੈਂਟ ਤੈਨੂੰ ਕਿਵੇਂ ਮਿਲੇਗਾ, ਕਿਉਂਕਿ ਸਾਰਾ ਕੁਝ ਹੀ ਮੇਰਾ ਇੱਥੇ ਹੈ। ਤੂੰ ਤੇ ਬੈਠਾ ਇੱਥੇ ਰਖਵਾਲੀ ਕਰ ਰਿਹਾ, ਇਹਨਾਂ ਮਜ਼ਦੂਰਾਂ ਨੂੰ ਦੱਸ ਜਾ ਕੀ ਇਹ ਕਰਨਾ ਉਹ ਕਰਨਾ, ਤੈਨੂੰ ਨੱਬੇ ਪਰਸੈਂਟ ਤਾਂ ਮਿਲ ਰਹੇ ਨੇ ਜੇ ਤੂੰ ਮੈਨੂੰ ਦਸ ਪਰਸੈਂਟ ਦੇ ਰਿਹਾ। ਤੈਨੂੰ ਨੱਬੇ ਪਰਸੈਂਟ ਤਾਂ ਮਿਲ ਰਹੇ ਨੇ ਜੇ ਤੂੰ ਮੈਨੂੰ ਦਸ ਪਰਸੈਂਟ ਦੇ ਰਿਹਾ। ਪਿਆਰ ਵਾਲਿਓ, ਇਹ ਦਸਵੰਧ ਇੱਥੋਂ ਆਪਾਂ ਨੇ ਦਸਵੰਧ ਦੀ ਇਹ ਕਹਾਣੀ ਹੈ। ਰੱਬ ਸਾਨੂੰ ਨੱਬੇ ਪਰਸੈਂਟ ਦੇ ਰਿਹਾ ਹੈ, ਅਸੀਂ ਦਸ ਪਰਸੈਂਟ ਜੇ ਉਹਨੂੰ ਦੇਵਾਂਗੇ ਤਾਂ ਹੀ ਉਹਨੇ ਸਾਨੂੰ ਨੱਬੇ ਪਰਸੈਂਟ ਦੇਣਾ ਹੈ। ਗੁਰੂ ਨਾਨਕ ਦੀ ਕਿਰਤ ਹੈ, ਗੁਰੂ ਨਾਨਕ ਨੇ ਕਿਹਾ ਹੈ ਕਿ ਭਾਈ ਆਪਣਾ ਦਸਵੰਧ ਜ਼ਰੂਰ ਕੱਢਣਾ ਹੈ, ਗੁਰੂ ਵਾਸਤੇ ਦਸਵੰਧ ਜ਼ਰੂਰ ਕੱਢਿਆ ਕਰੋ, ਕਿਉਂਕਿ ਸਾਰਾ ਕੁਝ ਰੱਬ ਨੇ ਦਿੱਤਾ ਹੈ। ਇਹ ਸਰੀਰ ਦਿੱਤਾ ਹੈ, ਅੱਖਾਂ ਦਿੱਤੀਆਂ ਨੇ, ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਦਿਮਾਗ ਦਿੱਤਾ ਹੈ ਸੋਚਣ ਵਾਸਤੇ, ਸਾਰਾ ਕੁਝ ਰੱਬ ਨੇ ਸਾਨੂੰ ਪਲੇਟਫਾਰਮ ਤਿਆਰ ਕਰਕੇ ਦਿੱਤਾ ਹੋਇਆ ਹੈ। ਕਰਨਾ ਅਸੀਂ ਹੈ, ਉਹਨੂੰ ਕੇਵਲ ਦਸ ਪਰਸੈਂਟ ਦੇਣਾ ਹੈ, ਸਾਰਾ ਕੁਝ ਰੱਬ ਦਾ ਦਿੱਤਾ ਹੋਇਆ, ਪਰਮਾਤਮਾ ਦਾ ਦਿੱਤਾ ਹੋਇਆ। ਤੇ ਉਹ ਕਹਿੰਦਾ ਕਿ ਜੇ ਦਸ ਪਰਸੈਂਟ ਤੂੰ ਮੈਨੂੰ ਨਹੀਂ ਦੇਵੇਗਾ ਤੇ ਨੱਬੇ ਪਰਸੈਂਟ ਵੀ ਮੈਂ ਤੇਰੇ ਤੋਂ ਲੈ ਲੈਣਾ। ਨੱਬੇ ਪਰਸੈਂਟ ਵੀ ਤੂੰ ਮੇਰੇ ਕਰਕੇ ਹੀ ਕਮਾ ਰਿਹਾ ਹੈ। ਜੇ ਰੱਬ ਨੇ ਸਾਨੂੰ ਤੰਦਰੁਸਤੀ ਦਿੱਤੀ ਹੋਈ ਹੈ, ਇਹ ਰੱਬ ਦੀ ਕਿਰਪਾ ਹੈ। ਚੰਗੇ ਹੱਥ ਪੈਰ ਦਿੱਤੇ ਨੇ, ਚੰਗਾ ਬਿਜ਼ਨਸ ਦਿੱਤਾ ਹੈ, ਚੰਗਾ ਸਾਰਾ ਕੁਝ ਦਿੱਤਾ ਹੈ, ਇਹ ਰੱਬ ਦੀ ਕਿਰਪਾ ਹੈ। ਤੇ ਜਦੋਂ ਆਪਾਂ ਦਸ ਪਰਸੈਂਟ ਕੱਢਦੇ ਹਾਂ ਨਾ, ਉਹ ਸੌ ਪਰਸੈਂਟ ਕਰਕੇ ਵਾਪਸ ਮੋੜ ਦਿੰਦਾ ਹੈ। ਇਹ ਨਾ ਸੋਚਣਾ ਕਿ ਗੁਰੂ ਰੱਖਦਾ ਹੈ, ਰੱਬ ਰੱਖਦਾ ਹੈ। ਤੁਸੀਂ ਇੱਕ ਰੁਪਈਆ ਵੀ ਆ ਕੇ ਗੁੱਲਕ ਦੇ ਵਿੱਚ ਪਾਉਂਦੇ ਹੋ, ਉਹਦਾ ਵੀ ਤੁਹਾਨੂੰ ਪਤਾ ਨਹੀਂ ਸੌ ਗੁਣਾ ਮਿਲ ਜਾਂਦਾ ਹੈ ਵਾਪਸ। ਇਹ ਮਨ ਦੀ ਗੱਲ ਹੈ, ਬਸ ਮਨ ਨੂੰ ਸਮਝਾਉਣਾ ਹੈ ਕਿ ਐ ਮੇਰੇ ਮਨਾ ਤੂੰ ਸਮਝ, ਰੱਬ ਤੇਰੇ ਵਾਸਤੇ ਕੀ ਕਰ ਰਿਹਾ ਤੇ ਤੇ ਰੱਬ ਨੂੰ ਤੂੰ ਕੀ ਦਿੱਤਾ ਹੈ, ਉਹਦੇ ਵਾਸਤੇ ਤੂੰ ਕੀ ਕੀਤਾ ਹੈ। ਸੋ ਜੁੜੀਏ ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।